ਦੋਸਤੋ, ਅੱਜ ਗੱਲ ਕਰਾਂਗੇ ਬਿਲਗੇ ਦੀ ਸਿਆਸਤ ਬਾਰੇ। ਸਿਆਸਤ ਦੀ ਜਦੋਂ ਗੱਲ ਕੀਤੀ ਜਾਂਦੀ ਆ ਤੇ ਉਸ ਵੇਲੇ ਜਿੱਥੇ ਇਸ ਦੇਸ਼ ਭਗਤਾਂ ਦੇ ਨਾਂ ਨਾਲ ਜਾਣੇ ਕਸਬਾ ਬਿਲਗਾ ਦੀ ਇਲਾਕੇ ਦੇ ਵਿੱਚ ਇੱਥੋਂ ਤੱਕ ਪੰਜਾਬ ਭਰ ਵਿੱਚ ਚਰਚਾ ਹੈ, ਤੇ ਉੱਥੇ ਦੋਸਤੋ ਇਹ ਵੀ ਚਰਚਾ ਕਰਨੀ ਬਣਦੀ ਹੈ ਕਿ ਜਿਵੇਂ ਇੱਥੇ ਸਿਆਸਤ ਦੇ ਵਿੱਚ ਕਿਸਾਨੀ ਭਾਰੂ ਆ, ਉੱਥੇ ਹੀ ਹਰ ਪਾਰਟੀ ਦਾ ਇੱਥੇ ਯੂਨਿਟ ਹੈ। ਹਰੇਕ ਪਾਰਟੀ ਆਪਣੀ ਆਪਣੀ ਸਿਆਸਤ ਕਰ ਰਹੀ ਹੈ। ਤੇ ਪਿਛਲੇ ਸਮੇਂ ਤੋਂ ਇੱਕ ਮੁੱਦਾ ਚਰਚਾ ਵਿੱਚ ਰਿਹਾ ਹੈ, ਉਹ ਇਹ ਹੈ ਕਿ ਕਿਸਾਨੀ ਨੂੰ ਲੈ ਕੇ ਹੈ ਕਿ ਖੇਤੀਬਾੜੀ ਸਹਿਕਾਰੀ ਸੁਸਾਇਟੀ ਜਿਹੜੀ ਆ, ਉਹ ਲਗਾਤਾਰ ਪਿਛਲੇ ਸਮੇਂ ਤੋਂ ਘਾਟੇ ਵਿੱਚ ਜਾ ਰਹੀ ਹੈ, ਜਿਸ ਨੂੰ ਲੈ ਕੇ ਇੱਥੇ ਦੀ ਕਿਸਾਨੀ ਜਿਹੜੀ ਆ, ਉਹ ਇਸ ਨੂੰ ਲੈ ਕੇ ਪਰੇਸ਼ਾਨ ਆ। ਅੱਜ ਇਸ ਤੇ ਕਰਦੇ ਹਾਂ ਚਰਚਾ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਦੋਸਤੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online YouTube channel ਅਤੇ ਫੇਸਬੁੱਕ ਪੇਜ। ਜਿਵੇਂ ਬਿਲਗੇ ਦੇ ਇਲਾਕੇ ਦੇ ਵਿੱਚ ਬਿਲਗੇ ਦੀ ਸਿਆਸਤ ਨੂੰ ਲੈ ਕੇ ਅਕਸਰ ਇਹ ਤੈਅ ਹੁੰਦਾ ਹਰੇਕ ਪਾਰਟੀ ਕਿ ਬਿਲਗਾ ਇੱਕ 8000 ਤੋਂ ਵੱਧ ਵੋਟ ਵਾਲਾ ਨਗਰ ਹੈ। ਗ੍ਰਾਮ ਪੰਚਾਇਤ ਤੋਂ ਇੱਥੇ ਨਗਰ ਪੰਚਾਇਤ ਬਣਨ ਨਾਲ ਇਸ ਨਗਰ ਦੀ ਕਿਹਾ ਜਾ ਸਕਦਾ 2016 ਤੋਂ ਬਾਅਦ ਕਾਫੀ ਤਰੱਕੀ ਹੋਈ ਹੈ, ਕਾਫੀ ਲੋਕਾਂ ਨੂੰ ਸੁੱਖ ਸਹੂਲਤਾਂ ਮਿਲੀਆਂ। ਜਦੋਂ ਹੁਣ ਨਗਰ ਪੰਚਾਇਤ ਬਣਨ ਨਾਲ ਕਾਫੀ ਸਹੂਲਤਾਂ ਮਿਲੀਆਂ ਹੈ, ਇਦਾਰਾ ਗ੍ਰਾਮ ਪੰਚਾਇਤ ਦੇ ਮੁਕਾਬਲੇ ਵੱਡਾ ਨਗਰ ਪੰਚਾਇਤ, ਤੇ ਹੁਣ ਜੇ ਪਿੱਛੇ ਰਹਿ ਗਿਆ ਤਾਂ ਕਿਸਾਨੀ ਨੂੰ ਲੈ ਕੇ ਸੁਸਾਇਟੀ ਬੈਂਕ ਇੱਥੇ ਦੀ ਜਿਹੜੀ ਆ, ਉਹ ਲਗਾਤਾਰ ਪਛੜਦੀ ਜਾ ਰਹੀ ਹੈ। ਇੱਥੇ ਇੱਕ ਸਵਾਲ ਖੜ੍ਹਾ ਹੁੰਦਾ ਹੈ ਕਿ ਜਦੋਂ ਇੱਥੇ ਦੀ ਸਿਆਸਤ ਸਰਗਰਮ ਹੈ, ਇੱਥੇ ਹਰੇਕ ਪਾਰਟੀ ਦਾ ਸਿਆਸੀ ਆਗੂ ਆਪਣੇ ਆਪ ਵਿੱਚ ਪੂਰੀ ਸਿਆਸਤ ਦਾ ਜਾਣੂ ਹੈ, ਫਿਰ ਕਿਸਾਨੀ ਨੂੰ ਲੈ ਕੇ ਜੇ ਦੇਖਿਆ ਜਾਵੇ, ਖਾਸ ਕਰਕੇ ਛੋਟੀ ਕਿਸਾਨੀ ਨੂੰ ਲੈ ਕੇ, ਕਿਉਂ ਨਹੀਂ ਇੱਥੇ ਖੇਤੀਬਾੜੀ ਨਾਲ ਸੰਬੰਧਿਤ ਸੁਸਾਇਟੀ ਅੱਵਲ ਦਰਜੇ ਦੀ ਬਣੀ? ਇਹ ਆਪਣੇ ਆਪ ਵਿੱਚ ਸਵਾਲ ਹੈ। ਇਸ ਮੁੱਦੇ ਨੂੰ ਆਪਾਂ ਦੋਸਤੋ ਲਿਆ ਅੱਜ। ਸਾਰੀਆਂ ਸਰਕਾਰਾਂ ਦੇ ਇੱਥੇ ਆਗੂਆਂ ਨੇ ਕੋਸ਼ਿਸ਼ ਕਰਕੇ ਦੇਖ ਲਈ ਹੈ, ਪਰ ਇੱਥੋਂ ਦੀ ਸੁਸਾਇਟੀ ਜਿਹੜੀ ਆ, ਉਹ ਦਿਨੋਂ ਦਿਨ ਨਿੱਘਰ ਰਹੀ ਹੈ।
ਪ੍ਰਧਾਨ ਕਮੇਟੀ ਬਣਾਉਣ ਦਾ ਹਰੇਕ ਪਾਰਟੀ ਨੂੰ ਜਿਹੜਾ ਆ ਉਹ ਸਰਗਰਮੀ ਹੁੰਦੀ ਬਹੁਤ, ਪ੍ਰਧਾਨ ਬਣਾਉਣ ਵੇਲੇ ਬਹੁਤ ਕੋਸ਼ਿਸ਼ ਹੁੰਦੀ ਹੈ, ਪਰ ਜਦੋਂ ਕਮੇਟੀ ਨਵੀਂ ਬਣਦੀ ਆ ਉਸ ਤੋਂ ਬਾਅਦ ਗੱਲ ਫੇਰ ਵੱਟੇ ਕੱਟੇ ਪੈ ਜਾਂਦੀ ਹੈ। ਯਾਨੀ ਕਿ ਇੱਥੋਂ ਤੱਕ ਗੱਲ ਹੈ ਕਿ ਪਿਛਲੇ ਦਿਨੀਂ ਕੁਝ ਕਿਸਾਨੀ ਵਿੱਚ ਨੌਜਵਾਨ ਅਜਿਹਾ ਚਾਹੁੰਦੇ ਸੀ ਕਿ ਬਿਲਗੇ ਦੀ ਸੁਸਾਇਟੀ ਦਾ ਅਗਰ ਸੁਧਾਰ ਹੋ ਜਾਵੇ ਤੇ ਛੋਟੇ ਕਿਸਾਨਾਂ ਨੂੰ ਖਾਦ, ਬੀਜ, ਕੀੜੇ ਮਾਰ ਦਵਾਈਆਂ ਆਦਿ ਇੱਥੋਂ ਜਿਹੜਾ ਆ ਸਮੇਂ ਸਿਰ ਅਗਰ ਇਹ ਸਮਾਨ ਮਿਲ ਜਾਵੇ ਤਾਂ ਕਿਸਾਨੀ ਦੇ ਵਿੱਚ, ਖੇਤੀ ਦੇ ਵਿੱਚ ਜਿਹੜੀ ਆ ਉਹ ਤਰੱਕੀ ਹੋ ਸਕਦੀ ਹੈ। ਜਦੋਂ ਅਸੀਂ ਬਿਲਗੇ ਦੇ ਆਸ-ਪਾਸ ਦੇਖਦੇ ਹਾਂ, ਸਾਰਿਆਂ ਨੂੰ ਪਹਿਲਾਂ ਪ੍ਰਤਾਪਰੇ ਦੀ ਸੁਸਾਇਟੀ ਨੇ ਤਰੱਕੀ ਕੀਤੀ। ਉਸ ਸੁਸਾਇਟੀ ਵਿੱਚ ਟਰੈਕਟਰ ਆਏ, ਮਸ਼ੀਨਰੀ ਆਈ। ਉਸ ਤੋਂ ਬਾਅਦ ਦੇਖੋ ਦੇਖੀ ਹੋਰ ਵੀ ਸੁਸਾਇਟੀਆਂ, ਖੋਖੇਵਾਲ ਦੀ ਸੁਸਾਇਟੀ ਬਹੁਤ ਪਿੰਡਾਂ ਦੀ ਸੁਸਾਇਟੀ ਆ, ਉੱਥੇ ਵੀ ਜਿਵੇਂ ਲੇਜ਼ਰ ਕਰਾਹਾ, ਟਰੈਕਟਰ ਤੇ ਹੋਰ ਸਾਧਨ, ਪੁਆੜਾ ਪਿੰਡ ਦੀ ਸੁਸਾਇਟੀ। ਜਦੋਂ ਇਹਨਾਂ ਸੁਸਾਇਟੀਆਂ ਦੀ ਗੱਲ ਕਰਦੇ ਹਾਂ ਤੇ ਉਸ ਵੇਲੇ ਬਿਲਗੇ ਦੀ ਸੁਸਾਇਟੀ ਦਾ ਵੀ ਅਸੀਂ ਕੰਪੈਰੀਜ਼ਨ ਜਿਹੜਾ ਉਹ ਕਰਨਾ ਹੁੰਦਾ, ਕਿਉਂਕਿ ਮੈਨੂੰ ਬਹੁਤ ਸੁਸਾਇਟੀਆਂ ਵਿੱਚ ਕਵਰੇਜ ਕਰਨ ਦਾ ਮੌਕਾ ਮਿਲਿਆ ਪਿਛਲੇ ਸਮੇਂ 'ਚ। ਤੇ ਜਦੋਂ ਮੈਂ ਬਿਲਗੇ ਨੂੰ ਉਹਨਾਂ ਪਿੰਡਾਂ ਦੇ ਨਾਲ ਕੰਪੈਰੀਜ਼ਨ ਕਰਦਾ ਤੇ ਮੈਨੂੰ ਇੱਥੇ ਦਾ ਮੁਕਾਬਲਾ ਉਹਨਾਂ ਸੁਸਾਇਟੀਆਂ ਦੇ ਕੁਝ ਵੀ ਨਜ਼ਰ ਨਹੀਂ ਆਉਂਦਾ। ਇੱਕ ਚਰਚਾ ਮੈਂ ਪਿਛਲੇ ਸਮੇਂ ਤੋਂ ਸੁਣੀ ਆ ਕਿ ਸੁਸਾਇਟੀ ਦੇ ਕੋਲ ਆਪਣੀ ਥਾਂ ਨਹੀਂ। ਜਦੋਂ ਸੁਸਾਇਟੀ ਨੂੰ ਹੁਣ ਤੱਕ ਚੰਗਾ ਸਟਾਫ, ਸੈਕਟਰੀ ਹੀ ਨਹੀਂ ਮਿਲਿਆ, ਸਮੇਂ-ਸਮੇਂ ਨਾਲ ਜਿਹੜੇ ਪ੍ਰਧਾਨ ਮਿਲੇ ਉਹ ਇਸ ਨੂੰ ਇਹ ਕਹਿ ਸਕਦੇ ਹਾਂ ਵੀ ਚੰਗੇ ਰਾਹ ਨਹੀਂ ਪਾ ਸਕੇ। ਉਸ ਤੋਂ ਇਹੀ ਮਹਿਸੂਸ ਹੁੰਦਾ ਕਿ ਦੋਸਤੋ, ਬਿਲਗੇ ਦੇ ਵਿੱਚ ਕਿਸਾਨੀ ਦੀ ਬਾਂਹ ਫੜਨ ਵਾਲੇ, ਖਾਸ ਕਰਕੇ ਜ਼ਿਆਦਾ ਜਿਹੜੇ ਆ ਕਿਸਾਨ ਪ੍ਰਧਾਨ ਬਣੇ, ਉਹਨਾਂ ਕੋਲ ਇਸ ਪੱਧਰ ਦਾ ਜਾਂ ਤਜਰਬਾ ਨਹੀਂ ਰਿਹਾ ਜਾਂ ਉਹ ਕਿਸਾਨ ਹੋ ਕੇ ਵੀ ਇਸ ਨੂੰ ਅੱਗੇ ਨਹੀਂ ਲਿਜਾ ਸਕੇ।
ਪਿਛਲੇ ਦਿਨੀਂ ਆਮ ਆਦਮੀ ਪਾਰਟੀ ਵਿੱਚ ਕੁਝ ਨੌਜਵਾਨ ਕਿਸਾਨੀ ਨਾਲ ਸੰਬੰਧਿਤ, ਉਹਨਾਂ ਨੇ ਮੇਰੇ ਕੋਲ ਇਹ ਚਿੰਤਾ ਜ਼ਾਹਰ ਕੀਤੀ ਕਿ ਇਸ ਪਾਰਟੀ 'ਚ ਤਾਂ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਆਏ ਸੀ ਕਿ ਸ਼ਾਇਦ ਸਾਡੀ ਇਸ ਸੁਸਾਇਟੀ ਦੀ ਦਿਸ਼ਾ ਬਦਲ ਸਕੇ, ਦਸ਼ਾ ਬਦਲ ਸਕੇ, ਪਰ ਸਾਨੂੰ ਮਹਿਸੂਸ ਹੋ ਰਿਹਾ ਕਿ ਲੱਗਦਾ ਕੁਝ ਨਵਾਂ ਹੋਣ ਵਾਲਾ ਨਹੀਂ। ਤਾਂਹੀਓ ਪਿਛਲੇ ਦਿਨੀਂ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਇੱਕ ਪ੍ਰੋਗਰਾਮ ਵਿੱਚ ਜਦੋਂ ਆਏ ਤੇ ਉਹਨਾਂ ਨੂੰ ਇਹ ਸਵਾਲ ਕੀਤਾ ਸੀ ਕਿ ਬਾਕੀ ਪਾਰਟੀਆਂ ਵਾਂਗ ਤੁਹਾਡੀ ਪਾਰਟੀ ਵੀ ਇੱਥੇ ਸੁਸਾਇਟੀ ਬੈਂਕ ਨੂੰ ਚਲਾਉਣ ਵਿੱਚ, ਇਸ ਨੂੰ ਗੁਰਬਤ ਚੋਂ ਕੱਢਣ ਵਿੱਚ ਨਾਕਾਮ ਹੋਈ ਆ। ਉਹਨਾਂ ਨੇ ਮੰਨਿਆ ਵੀ ਬਿਲਕੁਲ ਇੱਦਾਂ ਹੀ ਆ। ਖਾਦ ਦੀ ਕਾਣੀ ਵੰਡ ਦੀ ਵੀ ਉਹਨਾਂ ਨੇ ਗੱਲ ਕੀਤੀ। ਇਹੋ ਜਿਹਾ ਕਹਿਣ ਨੂੰ ਬਹੁਤ ਕੁਛ ਹੈ, ਪਰ ਗੱਲ ਤਾਂ ਇੱਥੇ ਮੁੱਕਦੀ ਹੈ ਕਿ ਕੀ ਕਿਸਾਨੀ ਦੇ ਵਿੱਚੋਂ ਕੋਈ ਤਜਰਬੇਕਾਰ, ਕੋਈ ਵਧੀਆ ਗੁਣਕਾਰੀ ਆਗੂ ਇਸ ਸੁਸਾਇਟੀ ਨੂੰ ਮਿਲੂਗਾ, ਜਿਹੜਾ ਇਸ ਸੁਸਾਇਟੀ ਨੂੰ ਇਸ ਨਿਘਾਰ ਚੋਂ ਕੱਢ ਕੇ ਲੀਹੇ ਪਾ ਸਕੇ, ਛੋਟੇ ਛੋਟੇ ਕਿਸਾਨਾਂ ਦੀ ਮਦਦ ਕਰ ਸਕੇ, ਤਾਂ ਕਿ ਉਹਨਾਂ ਦੇ ਵੀ ਸੁਪਨੇ ਪੂਰੇ ਹੋਣ। ਸੋ ਇਸ ਨੂੰ ਲੈ ਕੇ ਵਿਧਾਇਕ ਨੇ ਜਿਵੇਂ ਗੱਲ ਕੀਤੀ ਕਿ ਚੰਗੇ ਤੇ ਨਿਪੁੰਨ ਸੈਕਟਰੀ ਨੂੰ ਇੱਥੇ ਆਉਣ ਵਾਲੇ ਦਿਨਾਂ ਵਿੱਚ ਲਾਵਾਂਗੇ ਤਾਂ ਇਸ ਸੁਸਾਇਟੀ ਦਾ ਕੁਝ ਨਾ ਕੁਝ ਹੋ ਸਕਦਾ। ਕੀ ਅਜਿਹਾ ਹੋਣ ਦੀ ਲੋੜ ਹੈ? ਇਹ ਸਮਾਂ ਆਏਗਾ, ਇਹ ਆਪਣੇ ਆਪ ਵਿੱਚ ਸਵਾਲ ਹੈ। ਬੇਸ਼ੱਕ ਕਿਸਾਨੀ ਇੱਥੇ ਹਰ ਸਿਆਸਤ ਦੇ ਕੰਮ ਵਿੱਚ, ਹਰ ਇੱਕ ਕੰਮ ਵਿੱਚ ਮੋਹਰੀ ਹੈ, ਅੱਗੇ ਵੀ ਹੈ, ਮਾਣ ਵੀ ਹੁੰਦਾ ਹੈ, ਪਰ ਜਦੋਂ ਇਸ ਸੁਸਾਇਟੀ ਨੂੰ ਦੇਖਦੇ ਹਾਂ ਤਾਂ ਉਸ ਵੇਲੇ ਮਹਿਸੂਸ ਹੁੰਦਾ ਕਿ ਨੇੜਲੇ ਛੋਟੇ ਪਿੰਡਾਂ ਦੇ ਮੁਕਾਬਲੇ ਇਹ ਸੁਸਾਇਟੀ ਪਛੜ ਗਈ ਹੈ। ਹਰ ਕੋਈ ਆਗੂ ਆਪਣੇ ਆਪ ਨੂੰ ਲੀਡਰ ਬਣਨ ਨੂੰ ਤਾਂ ਜ਼ਰੂਰ ਸਮਾਂ ਦਿੰਦਾ, ਪਰ ਇਸ ਸੁਸਾਇਟੀ ਦੇ ਨਿਘਾਰ ਵਿੱਚ, ਇਸ ਨੂੰ ਕੱਢਣ ਲਈ ਨਿਘਾਰ ਚੋਂ ਹੁਣ ਤੱਕ ਕੋਈ ਕੰਮ ਅਜਿਹਾ ਹੋਇਆ ਨਹੀਂ। ਸੋ ਦੋਸਤੋ, ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਆਪਾਂ ਬਿਲਗੇ ਦੀ ਖੇਤੀਬਾੜੀ ਨਾਲ ਸੰਬੰਧਿਤ ਸੁਸਾਇਟੀ ਦੀ ਗੱਲ ਕੀਤੀ ਹੈ। ਅਗਰ ਕਿਸੇ ਦੋਸਤ ਮਿੱਤਰ ਕੋਲ ਇਸ ਨੂੰ ਕਿਵੇਂ ਲੀਹੇ ਪਾਇਆ ਜਾ ਸਕਦਾ, ਰਾਏ ਦੇ ਸਕਦੇ ਨੇ, ਕਮੈਂਟ ਬਾਕਸ ਵਿੱਚ ਆਪਣੀ ਸਲਾਹ ਦੇ ਸਕਦੇ ਨੇ। ਵੀਡੀਓ ਚੰਗੀ ਲੱਗੀ, ਇਸ ਨੂੰ ਲਾਈਕ ਜ਼ਰੂਰ ਕਰਿਓ, ਅੱਗੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ।
ਕੱਲ੍ਹ ਇੱਕ ਨਵਾਂ ਤੁਹਾਡੇ ਲਈ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online YouTube channel ਅਤੇ ਫੇਸਬੁੱਕ ਪੇਜ। ਧੰਨਵਾਦ।